ਮੈਂ ਡਾਕਟਰ ਰੁਮਿੰਦਰ ਕੌਰ ਹਾਂ, ਸੰਕਰਾ ਅੱਖਾਂ ਦੇ ਹਸਪਤਾਲ ਵੱਲੋਂ ਤੇ ਜੋਜ਼ਫ ਸਕੂਲ ਵਿੱਚ ਕੈਂਪ ਲਈ ਆਈ ਹਾਂ ਤੇ ਮੈਂ ਪਰਦੇ ਦੀ ਮਾਹਿਰ ਹਾਂ ਸਪੈਸ਼ਲੀ, ਪਰ ਇਹ ਕੈਂਪ ਚਿੱਟੇ ਮੋਤੀਏ ਦੇ ਮਰੀਜ਼ਾਂ ਲਈ ਲੱਗਿਆ ਹੈ ਬੇਸਿਕਲੀ, ਕਿ ਜਿਨ੍ਹਾਂ ਨੂੰ ਵੀ ਜਿਹੜੇ ਆਰਥਿਕ ਸਥਿਤੀ ਜਿਨ੍ਹਾਂ ਦੀ ਚੰਗੀ ਨਹੀਂ ਹੈ ਤੇ ਆਪਦਾ ਨਹੀਂ ਆਪਰੇਸ਼ਨ ਨਾਲ ਇਲਾਜ ਕਰਾ ਸਕਦੇ, ਤਾਂ ਜੋ ਉਹ ਇੱਥੇ ਆ ਕੇ ਆਪਦਾ ਚਿੱਟੇ ਮੋਤੀਏ ਦਾ ਇਲਾਜ ਕਰਾ ਸਕਣ ਤੇ ਉਹਨਾਂ ਦੀ ਦ੍ਰਿਸ਼ਟੀ ਵਾਪਸ ਆ ਸਕੇ ਤੇ ਉਹ ਨਾਰਮਲੀ ਆਪਦਾ ਕੰਮਕਾਜ ਸ਼ੁਰੂ ਕਰ ਸਕਣ।
ਮੈਮ, ਚਿੱਟੇ ਮੋਤੀਏ ਦੇ ਹੁਣ ਤੱਕ ਕਿੰਨੇ ਪੇਸ਼ੈਂਟ ਆ ਚੁੱਕੇ ਹੋਣਗੇ?
ਹੁਣ ਤੱਕ ਚਿੱਟੇ ਮੋਤੀਏ ਦੇ 20 ਮਰੀਜ਼ ਆਲਰੇਡੀ ਅਸੀਂ ਐਡਵਾਈਸ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਸੀ। ਉਹਨਾਂ ਦਾ ਸ਼ੂਗਰ, ਬੀਪੀ ਚੈੱਕ ਕੀਤਾ ਹੈ ਤੇ ਅਸੀਂ ਚਿੱਟੇ ਮੋਤੀਏ ਦੇ ਮਰੀਜ਼ਾਂ ਨੂੰ ਇੱਥੋਂ ਆਪ ਦੀ ਬੱਸ ਵਿੱਚ ਨਾਲ ਹੀ ਲੈ ਕੇ ਜਾਈਦਾ ਆ, ਉੱਥੇ ਰੱਖੀਦਾ ਹੈ, ਜਾ ਕੇ ਮਸ਼ੀਨਾਂ ਤੇ ਜਾਂਚ ਹੁੰਦੀ ਹੈ। ਅਗਲੇ ਦਿਨ ਉਹਨਾਂ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਫਿਰ ਇੱਕ ਦਿਨ ਰੱਖ ਕੇ ਨੈਕਸਟ ਡੇ ਉਹਨਾਂ ਨੂੰ ਦੇਖਿਆ ਜਾਂਦਾ ਹੈ, ਪੱਟੀ ਉਤਾਰੀ ਜਾਂਦੀ ਹੈ, ਦੇਖਿਆ ਜਾਂਦਾ ਹੈ ਕਿ ਉਹਨਾਂ ਦਾ ਲੈਂਸ ਠੀਕ ਹੈ, ਨਜ਼ਰ ਵਧੀਆ ਬਣ ਗਈ ਹੈ, ਫਿਰ ਉਹਨਾਂ ਨੂੰ ਅਸੀਂ ਵਾਪਸ ਇੱਥੋਂ ਹੀ ਛੱਡ ਦਿੰਦੇ ਹਾਂ।
ਮੈਂ ਕਿ ਇੱਥੋਂ ਤੁਸੀਂ ਸ਼ੰਕਰਾ ਹਸਪੀਟਲ ਲੈ ਕੇ ਜਾ ਕੇ ਉੱਥੇ ਟ੍ਰੀਟਮੈਂਟ ਕਰਵਾ ਕੇ ਉਹਨਾਂ ਨੂੰ ਇੱਥੇ ਵਾਪਸ ਛੱਡ ਕੇ ਜਾ
ਛੱਡ ਕੇ ਜਾਈਦਾ ਹੈ ਤੇ ਉੱਥੇ ਰਹਿਣ ਦੀ ਪੂਰੀ ਸੁਵਿਧਾ ਹੁੰਦੀ ਹੈ, ਬੈੱਡਸ ਹੁੰਦੇ ਆ, ਖਾਣਾ ਦਿੱਤਾ ਜਾਂਦਾ ਆ, ਮਰੀਜ਼ਾਂ ਦੀ ਪੂਰੀ ਕੇਅਰ ਕੀਤੀ ਜਾਂਦੀ ਹੈ।
ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਪ੍ਰੈਜ਼ੀਡੈਂਟ, ਸਤਿਗੁਰੂ ਰਵਿਦਾਸ ਵੈਲਫੇਅਰ ਅਤੇ ਐਜੂਕੇਸ਼ਨ ਸੁਸਾਇਟੀ, ਹੈੱਡਕੁਆਟਰ ਲੁਧਿਆਣਾ। ਅੱਜ ਅਸੀਂ ਇੱਥੇ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ 10ਵਾਂ ਜਿਹੜਾ ਉਹ ਲਾਇਆ ਹੈ, ਜੋ ਸ਼ੰਕਰਾ ਆਈ ਹਸਪੀਟਲ ਮੁੱਲਾਂਪੁਰ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਇਹਦਾ ਚੈੱਕਅਪ ਕੀਤਾ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਕੋਨਿਆਂ ਤੋਂ ਤਕਰੀਬਨ ਇਸ ਵੇਲੇ 150 ਦੇ ਕਰੀਬ ਮਰੀਜ਼ ਆ ਜਿਹੜਾ ਉਹ ਪਹੁੰਚ ਚੁੱਕਿਆ। ਅੱਜ ਇਹਨਾਂ ਦਾ ਚੈੱਕਅਪ ਕਰਕੇ ਸ਼ਾਮ ਨੂੰ ਸ਼ੰਕਰਾ ਆਈ ਹਸਪੀਟਲ ਮੁੱਲਾਂਪੁਰ ਲੈ ਕੇ ਜਾਵਾਂਗੇ, ਜਿੱਥੇ ਕੱਲ ਇਹਨਾਂ ਸਾਰੇ ਮਰੀਜ਼ਾਂ ਦੇ ਬਿਲਕੁਲ ਫ੍ਰੀ ਆਪਰੇਸ਼ਨ ਹੋਣੇ ਨੇ, ਬਿਲਕੁਲ ਫ੍ਰੀ ਇਹਨਾਂ ਨੂੰ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਜਾਣੀਆਂ ਨੇ ਤੇ ਪਰਸੋਂ ਸਵੇਰੇ ਅਸੀਂ ਇਸ ਵੇਲੇ ਹੀ ਇਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ।
ਹਾਂਜੀ, ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ 10ਵਾਂ ਸਤਿਗੁਰੂ ਸਾਹਿਬ ਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਵੱਲੋਂ ਅੱਖਾਂ ਦੇ ਲੋੜਵੰਦ, ਜ਼ਰੂਰਤਮੰਦ ਉਹਨਾਂ ਭਰਾਵਾਂ ਤੇ ਭੈਣਾਂ ਦੇ ਲਈ ਕੈਂਪ ਆਯੋਜਿਤ ਕੀਤਾ ਗਿਆ, ਜਿਹਦੇ ਅੰਦਰ ਬਹੁਤ ਮਾਹਰ, ਕਾਬਲ, ਹੁਨਰ, ਤਜਰਬੇਕਾਰ ਡਾਕਟਰ ਸਾਹਿਬਾਨ ਚੈਕਿੰਗ ਕਰਨ ਤੋਂ ਬਾਅਦ ਫ੍ਰੀ ਮੈਡੀਕਲ ਦੀ ਵਿਵਸਥਾ ਦਾ ਪ੍ਰਬੰਧ ਕੀਤਾ ਗਿਆ। ਜਿਹੜੇ ਆਪਰੇਸ਼ਨ ਦੇ ਲਈ ਡਾਕਟਰ ਸਾਹਿਬਾਨਾਂ ਵੱਲੋਂ ਰਿਕਮੈਂਡ ਕੀਤੇ ਕੇਸ ਹੋਣਗੇ, ਉਹਨਾਂ ਨੂੰ ਬਹੁਤ ਸਨਮਾਨ ਨਾਲ ਹਰ ਪੱਖੋਂ ਸੁਰੱਖਿਅਤ ਰੱਖ ਕੇ ਉਹਨਾਂ ਦੇ ਆਪਰੇਸ਼ਨ ਦੀ ਵਿਵਸਥਾ ਦਾ ਵੀ ਪ੍ਰਬੰਧ ਕੀਤਾ ਗਿਆ। ਜਿੰਨੇ ਇੱਥੇ ਆਏ ਹੋਏ ਆਪਰੇਸ਼ਨ ਦੇ ਲਈ ਜਾਂ ਚੈਕਿੰਗ ਦੇ ਲਈ ਪੇਸ਼ੈਂਟ ਨੇ, ਉਹਨਾਂ ਦੇ ਵਾਰਸ ਨੇ, ਉਹਨਾਂ ਦੇ ਲਈ ਵੀ ਹਰ ਕਿਸਮ ਦੇ ਪ੍ਰਬੰਧਾਂ ਦੀ ਵਿਵਸਥਾ ਸਰਦਾਰ ਗੁਰਦੇਵ ਸਿੰਘ ਜੀ, ਜਿਹੜੇ ਹੈੱਡ ਕਲਰਕ ਸੀਪੀ ਆਫਿਸ ਲੁਧਿਆਣਾ ਨੇ, ਜਿਹੜੇ ਫ੍ਰੀ ਐਜੂਕੇਸ਼ਨ ਦੇ ਲਈ, ਯੂਪੀਐਸਸੀ ਦੀ ਤਿਆਰੀ ਦੇ ਲਈ ਵੀ ਸਾਰੇ ਪੰਜਾਬ ਭਰ ਦੇ ਅੰਦਰ, ਦੇਸ਼ ਭਰ ਦੇ ਅੰਦਰ ਇਹਨਾਂ ਦੀਆਂ ਸੇਵਾਵਾਂ ਦੇ ਉੱਪਰ ਮਾਣ ਕੀਤਾ ਜਾਂਦਾ ਹੈ। ਸਮੁੱਚੇ ਸਤਿਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਸਮੇਤ ਪਰਿਵਾਰ ਇੱਥੇ ਅੱਜ ਹਰ ਇੱਕ ਦੀ ਆਓ ਭਗਤ ਦੇ ਲਈ, ਸਨਮਾਨ ਸਤਿਕਾਰ ਦੇ ਲਈ ਤਿਆਰ ਨੇ। ਸੋ ਅਸੀਂ ਇੱਥੇ ਆਏ ਹੋਇਆਂ ਦੇ ਲਈ ਕਾਮਨਾ ਕਰਦੇ ਹਾਂ, ਪ੍ਰਮਾਤਮਾ ਜਿੰਨੇ ਵੀ ਪੇਸ਼ੈਂਟ ਆਏ ਹੈ ਉਹ ਤੰਦਰੁਸਤ ਹੋ ਕੇ ਜਾਣ, ਉਹਨਾਂ ਦੀ ਨਿਗਾਹ ਦੀ ਰੋਸ਼ਨੀ ਦੇ ਅੰਦਰ ਭਵਿੱਖ ਦੇ ਅੰਦਰ ਖੁਸ਼ੀਆਂ ਦੀ ਬਰਕਤ ਹੋਵੇ। ਤੇ ਇਹ ਸਾਰੇ ਸਮਾਜ ਲਈ ਮੈਸੇਜ ਹੈ ਕਿ ਆਪਾਂ ਪਰਉਪਕਾਰੀ ਨਿਰਸਵਾਰਥ ਕੰਮਾਂ ਦੇ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਨ। ਇਹ ਕੈਂਪ ਐਜੂਕੇਸ਼ਨ ਤੇ ਸਮਾਜ ਸੇਵਾ ਦੇ ਲਈ ਸਾਰੀ ਸੁਸਾਇਟੀ ਦੇ ਉੱਪਰ ਆਪਣੀ ਕਿਰਪਾ ਰੱਖਣ। ਮਿਹਰਬਾਨੀ, thank you.